ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਅੱਜ ਮੈਂ ਇੱਕ ਨਾਵਲ ਇੱਕ ਨਾਵਲ ਪੜ੍ਹ ਰਿਹਾ ਸੀਗਾ, ਸੁਰਿੰਦਰ ਸਿੰਘ ਦਾਊ ਮਾਜਰੇ ਦਾ। ਨਾਵਲ ਦਾ ਨਾਂ ਹੈ ਨੇਤਰ। ਬੜਾ ਵਧੀਆ ਨਾਵਲ ਲੱਗਿਆ ਮੈਨੂੰ, ਹਾਲੇ ਸੱਤਰ ਪਝੱਤਰ ਕੁ ਪੰਨੇ ਹੀ ਪੜ੍ਹੇ ਨੇ। ਉਹ 'ਚ ਲਿਖਿਆ ਇੱਕ ਜਗ੍ਹਾ 'ਤੇ, ਕਹਿੰਦਾ, ਮੈਂ ਤੁਹਾਨੂੰ ਪੜ੍ਹ ਕੇ ਸੁਣਾਉਣਾ। ਪਾਲ ਪੋਸ ਕੇ ਧੀਆਂ ਨੂੰ ਸੁਖੀ ਵਸਦੀਆਂ ਵੇਖਣ ਲਈ ਮਾਪੇ ਆਪ ਬੋਝ ਹੇਠਾਂ ਕਿਉਂ ਦਬ ਜਾਂਦੇ ਨੇ? ਇਹ ਸਭ ਕੁਝ ਇਸ ਸਮਾਜ ਨੇ ਹੀ ਬਣਾਇਆ, ਸਮਾਜ ਨੇ ਹੀ ਸਿਰਜਿਆ, ਜਿਹੜਾ ਕਿਸੇ ਲਈ ਮਾਣ ਬਣਦਾ ਅਤੇ ਕਿਸੇ ਲਈ ਬੋਝ। ਜਦ ਕਿਤੇ ਕੋਈ ਧੀ ਧਿਆਣੀ ਆਪਣੇ ਵਿਆਹ ਬਾਰੇ ਆਪਣੇ ਮਾਂ ਬਾਪ ਨੂੰ ਗੱਲਾਂ ਬਾਤਾਂ ਕਰਦੇ ਸੁਣਦੀ ਆ, ਤਾਂ ਆਪਣੇ ਉਹ ਗੱਲਾਂ ਕਰਦੇ ਨੇ ਦੇਣ ਲੈਣ ਦੀਆਂ, ਖਰਚੇ ਦੀਆਂ, ਹੈ ਨਾ, ਉਹ ਫਿਰ ਆਪਣੀਆਂ ਸੋਚਾਂ ਵਿੱਚ ਇਕੱਲੀ ਉਹ ਪੂਰੇ ਸਮਾਜ ਦੇ ਖਿਲਾਫ ਖੜ੍ਹੀ ਹੋ ਜਾਂਦੀ ਆ ਕਿ ਇਹ ਕਿਉਂ ਆ। ਮੁੰਡੇ ਵਾਲਿਆਂ ਦਾ ਹਰੇਕ ਦਾ ਇਹੀ ਕਹਿਣਾ ਹੁੰਦਾ ਕਿ ਸਾਨੂੰ ਕੁਛ ਨਹੀਂ ਚਾਹੀਦਾ, ਅਤੇ ਧੀ ਦੇ ਮਾਪੇ ਵੀ ਸੋਚਦੇ ਨੇ ਵਧੀਆ ਘਰ ਪਰਿਵਾਰ ਆ, ਚੰਗੀ ਗੱਲ ਆ, ਕੁਛ ਨਹੀਂ ਚਾਹੀਦਾ, ਆਪਣੇ ਮੂੰਹੋਂ ਆਪ ਕਹਿ ਰਹੇ ਨੇ। ਪਰ ਵਿੱਚ ਵਿਚੋਲਾ ਜਿਹੜਾ ਹੁੰਦਾ ਨਾ, ਉਹ ਚਾਹੇ ਕੋਈ ਰਿਸ਼ਤੇਦਾਰ ਆ, ਚਾਹੇ ਕੋਈ ਆ, ਉਹ ਕਹਿੰਦਾ ਜੀ, ਉਹ ਕੀ ਕਹਿੰਦਾ ਹੈ? ਉਹਨੇ ਕਹਿਣਾ ਜੀ ਇਹ ਤਾਂ ਕਹਿੰਦੇ ਹੀ ਹੁੰਦੇ ਨੇ ਕੁਛ ਨਹੀਂ ਚਾਹੀਦਾ, ਮੁੰਡੇ ਵਾਲੇ ਕਹਿੰਦੇ ਹੀ ਨੇ, ਪਰ ਆਪਾਂ ਆਪਣੀ ਧੀ ਤੋਰਨੀ ਆ, ਆਪਾਂ ਨੂੰ ਤਾਂ ਕੁਛ ਦੇਣਾ ਚਾਹੀਦਾ, ਕੁਛ ਨਾ ਕੁਛ ਕਰਨਾ ਚਾਹੀਦਾ, ਇੱਦਾਂ ਖਾਲੀ ਹੱਥ ਥੋੜ੍ਹਾ ਤੋਰ ਦੇਵਾਂਗੇ। ਸਾਡੇ ਸਮਾਜ ਦੀ ਇਹ ਤਰਾਸਦੀ ਰਹੀ ਹੈ ਕਿ ਸਮਾਜਿਕ ਬੰਧਨਾਂ ਦੇ ਬਹਾਨੇ ਅਸੀਂ ਆਪਣੀ ਜ਼ਿੰਦਗੀ ਨੂੰ ਆਪ ਹੀ ਫਾਹੇ ਟੰਗ ਦਿੰਦੇ ਹਾਂ, ਅਣਸੁਖਾਵੇਂ ਰੀਤੀ ਰਿਵਾਜਾਂ ਦੀ ਭੇਂਟ ਚਾੜ੍ਹ ਦਿੰਦੇ ਹਾਂ ਆਪਣੀ ਹੀ ਜ਼ਿੰਦਗੀ ਨੂੰ। ਆਪਣੇ ਹਾਲਾਤ ਨੂੰ ਸੁਖਾਵਾਂ ਕਰਨ ਨਾਲੋਂ ਅਸੀਂ ਦੂਜਿਆਂ ਦੀ ਸਾਡੇ ਪ੍ਰਤੀ ਕੀ ਸੋਚ ਆ, ਅਸੀਂ ਉਸ ਬਾਰੇ ਜ਼ਿਆਦਾ ਸੋਚਦੇ ਹਾਂ, ਉਸ ਚੀਜ਼ ਨੂੰ ਮਹੱਤਤਾ ਦਿੰਦੇ ਹਾਂ, ਲੋਕ ਸਾਡੇ ਬਾਰੇ ਕੀ ਸੋਚਣਗੇ, ਜਦ ਕਿ ਇਹਦਾ ਲੋਕਾਂ ਨਾਲ ਕੋਈ ਲੈਣਾ ਦੇਣਾ ਨਹੀਂ। ਇਹਨਾਂ ਚ ਚੱਕਰਾਂ ਵਿੱਚ ਲੋਕਾਂ ਨੂੰ ਅਸੀਂ ਮਹੱਤਤਾ ਦਿੰਦੇ ਹੀ ਅਸੀਂ ਵਿਆਹਾਂ ਵਿੱਚ ਵਿੱਤੋਂ ਵੱਧ ਖਰਚ ਕਰਦੇ ਹਾਂ, ਅਸੀਂ ਮਰਨਿਆਂ 'ਤੇ ਵਿੱਤੋਂ ਵੱਧ ਖਰਚ ਕਰਦੇ ਹਾਂ।
ਇਹ ਸਾਰੇ ਵਰਤਾਰੇ ਇਸੇ ਦਾ ਹਿੱਸਾ ਨੇ ਕਿ ਲੋਕ ਕੀ ਕਹਿਣਗੇ। ਹਾਲਾਂਕਿ ਲੋਕਾਂ ਦੀਆਂ ਨੁਕਤਾਚੀਨੀਆਂ, ਨਗੋਚਾਂ ਜਿਹੜੀਆਂ ਹੁੰਦੀਆਂ ਨੇ, ਉਹ ਕੁਝ ਦਿਨਾਂ ਦੀਆਂ ਹੁੰਦੀਆਂ ਨੇ ਅਤੇ ਉਹ ਦੋ ਦਿਨ ਬਾਅਦ, ਤਿੰਨ ਦਿਨ ਬਾਅਦ ਸਭ ਭੁੱਲ ਜਾਂਦੇ ਨੇ ਕਿਹਨੇ ਕੀ ਕਿਹਾ ਤੀ, ਕੀ ਕੀਤਾ ਤੀ, ਕਿਹਨੇ ਕੀ ਖਵਾਇਆ ਤੀ ਬਰਾਤ ਨੂੰ, ਕਿਹਨੇ ਕਿੱਡਾ ਭੋਗ ਮਰਨਾ ਕੀਤਾ ਤੀ, ਕਿਸੇ ਦਾ ਕਿੱਡਾ ਭੋਗ ਪਾਇਆ ਸੀ, ਉਹ ਕਿਸੇ ਨੂੰ ਯਾਦ ਚੇਤੇ ਨਹੀਂ ਹੁੰਦਾ। ਪਰ ਬੰਦਾ ਇਹਨਾਂ ਤੋਂ ਬਚਦਾ ਬਚਾਉਂਦਾ ਵੀ ਬਚਦਾ ਬਚਾਉਂਦਾ ਵੀ ਸਰਫਾ ਕਰਦਾ ਕਰਦਾ ਵੀ ਆਰਥਿਕ ਪੱਖੋਂ ਦਬਿਆ ਜਾਂਦਾ ਹੈ, ਦੱਬਿਆ ਆ ਜਾਂਦਾ, ਬੋਝ ਹੇਠਾਂ ਆ ਜਾਂਦਾ ਹੈ। ਔਰ ਉਹ ਅਜਿਹਾ ਬੋਝ ਕਿ ਜੋ ਸਾਰੀ ਜ਼ਿੰਦਗੀ ਹੀ ਜਿਸ ਬੋਝ ਹੇਠੋਂ ਨਿਕਲ ਨਹੀਂ ਸਕਦਾ। ਦੇਖੋ, ਲੋਕ ਕੀ ਕਹਿਣਗੇ, ਅਸੀਂ ਲੋਕਾਂ ਤੋਂ ਕੀ ਲੈਣਾ? ਆਪ ਹੀ ਸੋਚੀਏ, ਆਪਾਂ ਕਿਸੇ ਵਿਆਹ 'ਚ ਜਾਂਦੇ ਹਾਂ, ਕਿਸੇ ਸ਼ਾਦੀ 'ਚ ਜਾਂਦੇ ਹਾਂ, ਕਿਸੇ ਮਰਨੇ 'ਤੇ ਜਾਂਦੇ ਹਾਂ, ਰੋਟੀ ਪਾਣੀ ਖਾਧਾ, ਛਕਿਆ, ਆ ਗਏ। ਕਈ ਮੇਰੇ ਵਰਗੇ ਹੁੰਦੇ ਨੇ ਫੁਕਰੇ, ਉਹ ਖਾ ਕੇ ਵਿਆਹ 'ਚ ਕਿੱਲੋ ਚਿਕਨ ਅਤੇ ਮੀ ਪੀ ਕੇ ਦਾਰੂ ਦੀ ਬੋਤਲ ਕਹਿਣਗੇ, ਲੈ ਦਾਲ ਸਵਾਦ ਨਹੀਂ ਬਣੀ ਸੀਗੀ, ਚਾਹੇ ਦਾਲ ਉਹਨੇ ਖਾਧੀ ਨਾ ਹੋਵੇ। ਤੁਸੀਂ ਜੋ ਮਰਜ਼ੀ ਕਰ ਲਓ, ਦੁਨੀਆ ਖੁਸ਼ ਨਹੀਂ ਹੁੰਦੀ ਹੈਗੀ। ਚੰਗਾ ਕਰੋਗੇ, ਲੋਕਾਂ ਨੇ ਕਹਿਣਾ, ਲੈ ਇਹਦੇ ਕੋਲ ਪਤਾ ਨਹੀਂ ਕਿੱਥੋਂ ਇੰਨੇ ਪੈਸੇ ਆ ਗਏ, ਇਹ ਪੱਕਾ ਕੋਈ ਦੋ ਨੰਬਰ ਦਾ ਧੰਦਾ ਕਰਦਾ, ਇੰਨੇ ਪੈਸੇ ਲਾਉਂਦਾ। ਸਾਦਾ ਕਰੋਗੇ, ਲੈ ਮਰਿਆ ਤੀ ਇਹ, ਚਾਰ ਬੰਦਿਆਂ ਰੋਟੀ ਨਹੀਂ ਖਵਾ ਸਕਦਾ ਸੀ ਇਹ। ਸੋ ਭਰਾਵੋ, ਆਪਣਾ ਵਿੱਤ ਵੇਖੋ, ਵਿੱਤ ਵਿੱਚ ਚੱਲੋ, ਦੁਨੀਆ ਦੇ ਤਾਂ ਦੋਏ ਪਾਸੇ ਦੰਦੇ ਨੇ। ਚਲੋ ਚੰਗਾ, ਚੱਲਦੇ ਹਾਂ, ਅੱਜ ਵਾਸਤੇ ਇੰਨਾ ਹੀ।